ਹਜ਼ਾਰ ਰੁਪਏ ਮਹੀਨੇ ਵਾਲੀ ਜਿਹੜੀ ਆਪਾਂ ਕਹੀ ਹੈ ਬਜਟ ਦੇਖ ਕੇ, ਕਿਉਂਕਿ ਪਹਿਲਾਂ ਅਸੀਂ ਘਰ ਜੇ ਦੇਖੋ ਪੰਜ ਹਜ਼ਾਰ ਰੁਪਇਆ ਆਪਾਂ ਨੂੰ ਬਿਜਲੀ ਦੇ ਬਿੱਲਾਂ ਦਾ ਬਚਣ ਲੱਗ ਗਿਆ, ਜਵਾਕਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ ਬਜਾਏ ਸਰਕਾਰੀ ਚ ਸਰਕਾਰੀਆਂ ਦੀ ਪੜ੍ਹਾਈ ਉਹੋ ਜਿਹੀ ਕਰਤੀ, ਪਾਣੀ, ਬਿਜਲੀ, ਨੌਕਰੀਆਂ, ਤੇ ਹੁਣ ਉਹ ਹਜ਼ਾਰ ਰੁਪਏ ਦੀ ਵਾਰੀ ਹੈ। ਮੈਂ ਜੇ ਅਸੀਂ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਾਂਗੇ, ਪੰਜ ਸਾਲ ਦੇ ਵਿੱਚ ਵਿੱਚ ਪੂਰੇ ਕਰਨੇ ਦਾ ਵਾਅਦਾ ਕੀਤਾ ਸੀ, ਗਰੰਟੀਆਂ ਦਿੱਤੀਆਂ ਸੀ, ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲੇਖਾ ਜੋਖਾ। ਦੇਖੋ, ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਹੈ। ਲਾਣੇਦਾਰ ਨੇ ਦੇਖਣਾ ਹੁੰਦਾ ਜੇ ਦੋ ਨੂੰਹਾਂ ਨੇ ਤਾਂ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ, ਜੇ ਸੂਟ ਲੈ ਕੇ ਦੇਵੋਗੇ ਤਾਂ ਲੜਾਈ ਹੋ ਜਾਊਗੀ, ਉਹ ਕਹਿੰਦੀ ਵਧੀਆ ਲੈਤਾ ਮੈਨੂੰ ਨਹੀਂ, ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪਦਾ ਭਾਈ ਪੰਜ ਖਰੀਦ ਲਓ, ਚਾਹੇ ਚਾਰ ਖਰੀਦ ਲਓ, ਚਾਹੇ ਦੋ ਖਰੀਦ ਲਓ, ਪੈਸੇ ਇੰਨੇ ਮਿਲਣਗੇ। ਸੋ ਲਾਣੇਦਾਰ ਵਾਂਗੂ ਹੀ ਪੰਜਾਬ ਚਲਾਉਣਾ ਪੈਣਾ। ਤੇ ਤੁਹਾਡਾ ਜਿਹੜਾ ਹਜ਼ਾਰ ਰੁਪਈਆ ਉਹ ਅਗਲਾ ਬਜਟ ਜਿਹੜਾ ਹੁਣ ਆਊਗਾ ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹਿ ਦਾਂਗੇ ਕਿ ਆਹ ਚੱਕੋ, ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ। ਕੋਈ ਧੀ ਆਈ ਹੈ ਉਹਦੇ ਜਵਾਕਾਂ ਨੂੰ ਕੋਈ ਖਿਡੌਣੇ ਲੈ ਕੇ ਦੇਣੇ ਨੇ, ਪੋਤਿਆਂ ਦੋਹਤਿਆਂ ਨੂੰ, ਜਾਂ ਕਿਤੇ ਜਾਣਾ ਹੈ ਆਉਣਾ, ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ, ਤਾਂ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਪੈਣੀ, ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਪੈਣੀ, ਉਧਾਰ ਲੈਣ ਦੀ ਲੋੜ ਨਹੀਂ ਪੈਣੀ ਪੰਜਾਬ ਸਰਕਾਰ ਤੋਂ। ਅਸੀਂ ਪਹਿਲੇ ਦਿਨ ਤੋਂ ਹੀ ਕੰਮ ਸ਼ੁਰੂ ਕੀਤੇ। ਸਭ ਤੋਂ ਪਹਿਲਾਂ ਤਾਂ ਤਿੰਨ ਸੌ ਯੂਨਿਟ ਬਿਜਲੀ ਇੱਕ ਮਹੀਨੇ ਦੀ, ਯਾਨੀ ਕਿ ਦੋ ਮਹੀਨਿਆਂ ਦਾ ਬਿੱਲ ਆਉਂਦਾ ਛੇ ਸੌ ਯੂਨਿਟ ਬਿਜਲੀ, ਔਰ ਸਾਰਿਆਂ ਨੂੰ ਸਾਰਿਆਂ ਨੂੰ ਮਾਫ ਕੀਤੀ ਵੀ ਤਾਂ ਕਿ ਛੇ ਸੌ ਤੋਂ ਜੇ ਘੱਟ ਤੁਹਾਡਾ ਮੀਟਰ ਦੀ ਰੀਡਿੰਗ ਹੈ ਤਾਂ ਜ਼ੀਰੋ ਬਿੱਲ ਆਊਗਾ ਤੁਹਾਨੂੰ ਬਿੱਲ। ਕਿਉਂਕਿ ਬਹੁਤ ਸਾਰੇ ਘਰਾਂ ਦਾ ਮਾਵਾਂ ਦਾ ਮੈਨੂੰ ਫੋਨ ਆਉਂਦੇ ਰਹਿੰਦੇ ਨੇ, ਚਾਰ ਪੰਜ ਹਜ਼ਾਰ ਰੁਪਇਆ ਮਹੀਨੇ ਦਾ ਬਚਣ ਲੱਗ ਗਿਆ ਬਿਜਲੀ ਦਾ ਜਿਹੜਾ ਪਹਿਲਾਂ ਬਿੱਲ ਆਉਂਦਾ ਸੀ ਉਹ ਹੁਣ। ਫਿਰ ਖੇਤਾਂ ਦੇ ਵਿੱਚ ਦਿਨੇ ਬਿਜਲੀ ਕੀਤੀ, ਖਾਲੇ ਕੱਢੇ, ਕੱਸੀਆਂ, ਪਾਣੀ ਨਹਿਰਾਂ ਦਾ ਲਿਆਂਦਾ, ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਨੇ। ਹਜੇ ਪਰਸੋਂ ਹੀ ਅੱਠ ਸੌ ਅਠਵੰਜਾ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇ ਕੇ ਆਏ ਆ। ਹੁਣ ਹੁਣ ਤੱਕ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਹੋ ਗਈਆਂ। ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ ਲੱਗਦਾ, ਬਸ ਬੱਚੇ ਪੜ੍ਹ ਲੈਣ, ਨੰਬਰ ਆ ਜਾਣ, ਤੁਹਾਡੇ ਘਰੇ ਚਿੱਠੀ ਆ ਜਾਂਦੀ ਹੈ ਕਿ ਭਾਈ ਪੰਜਾਬ ਸਰਕਾਰ ਤੁਹਾਨੂੰ ਬੁਲਾਉਂਦੀ ਹੈ, ਆਹ ਤੈਨੂੰ ਨੌਕਰੀ ਮਿਲ ਗਈ, ਆਹ ਕੁਰਸੀ ਤੈਨੂੰ ਉਡੀਕੀ ਜਾਂਦੀ ਹੈ। ਆਮ ਘਰਾਂ ਦੇ ਅਸੀਂ ਵੀ ਇਹਨਾਂ ਪਿੰਡਾਂ 'ਚ ਹੀ ਇਹੋ ਜਿਹੇ ਪਿੰਡਾਂ 'ਚ ਜੰਮੇ ਪਲੇ ਆ, ਸਾਨੂੰ ਪਤਾ ਹੈ ਪਿੰਡਾਂ ਦੀਆਂ ਮੁਸ਼ਕਲਾਂ ਦਾ, ਟੋਭੇ, ਛੱਪੜ, ਬਹੁਤ ਸਾਰੀਆਂ ਸਕੂਲਾਂ ਦੀਆਂ ਦਿੱਕਤਾਂ। ਸਕੂਲ ਅਪਡੇਟ ਕਰ ਰਹੇ ਹਾਂ, ਬਾਰ੍ਹਵੀਂ ਦੇ ਸਕੂਲ ਹਰ ਪਿੰਡ ਦੇ ਨੇੜੇ ਤੇੜੇ, ਕੋਈ ਖਾਸ ਤੌਰ ਤੇ ਬੱਚੀਆਂ ਜਦੋਂ ਜਾਂਦੀਆਂ ਨੇ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ ਕਿ ਜਾਂ ਤਾਂ ਕੋਈ ਟਰਾਲੀ ਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਨੇ, ਜਾਂ ਕਿਸੇ ਤੋਂ ਲਿਫਟ ਮੰਗਦੇ ਆ ਜਾਂ ਫਿਰ ਬੱਸ ਕੋਈ ਸਕੂਲ ਦੀ ਨਹੀਂ ਆਉਂਦੀ। ਸੋ ਅਸੀਂ ਉਹਦੇ ਕਰਕੇ ਮਾਪੇ ਕਈ ਵਾਰੀ ਹਟਾ ਲੈਂਦੇ ਆਪਣੀਆਂ ਧੀਆਂ ਨੂੰ ਕਿ ਸਾਨੂੰ ਪੜ੍ਹਾਈ ਨਾਲੋਂ ਇੱਜ਼ਤ ਪਿਆਰੀ ਹੈ, ਜ਼ਮਾਨਾ ਠੀਕ ਨਹੀਂ, ਅਸੀਂ ਨਹੀਂ ਭੇਜਣੀ ਕੁੜੀ ਆਪਣੀ। ਸੋ ਇਹ ਮੰਗਾਂ ਜਿਹੜੀਆਂ ਪਿੰਡਾਂ ਦੀਆਂ ਮੇਰੇ ਕੋਲੇ ਸਾਰੀਆਂ ਪਈਆਂ ਨੇ ਤੇ ਲੱਗੇ ਹੋਏ ਆ। ਪੰਜਵੀਂ ਵਾਲੇ ਨੂੰ ਅੱਠਵੀਂ ਵਾਲਾ, ਅੱਠਵੀਂ ਵਾਲੇ ਨੂੰ ਦਸਵੀਂ ਵਾਲਾ, ਦਸਵੀਂ ਵਾਲੇ ਨੂੰ ਬਾਰ੍ਹਵੀਂ ਵਾਲਾ ਸਕੂਲ ਕਰੀਏ ਤਾਂ ਕਿ ਬੱਸਾਂ ਲਾਈਏ ਫਿਰ, ਤਾਂ ਕਿ ਮਾਪਿਆਂ ਨੂੰ ਵੀ ਪਤਾ ਹੋਵੇ ਕਿ ਬੱਸ ਇੱਥੇ ਆ ਗਈ ਤੇ ਜਿੱਥੇ ਜਿੱਥੇ ਪਿੰਡਾਂ ਦੇ ਵਿੱਚੋਂ ਬੱਚੇ ਬੱਚੀਆਂ ਜਾਂਦੇ ਨੇ ਤਾਂ ਉਹਨਾਂ ਨੂੰ ਉਹ ਲੈ ਕੇ ਆਉਣ, ਸੇਫਲੀ ਘਰੇ ਆਉਣ ਤੇ ਚੰਗੀ ਪੜ੍ਹਾਈ ਮਿਲੇ। ਦੇਖੋ ਮਾਵਾਂ ਭੈਣਾਂ ਖੜੀਆਂ ਨੇ, ਚੁੱਲ੍ਹੇ ਦਾ ਤੁਹਾਨੂੰ ਪਤਾ ਹੈ ਕਿ ਕੀ ਅੱਜ ਮਹਿੰਗਾਈ ਦੇ ਹਾਲ 'ਚ ਚੁੱਲ੍ਹਾ ਚਲਾਉਣਾ ਕਿਵੇਂ ਔਖਾ ਹੋਇਆ ਪਿਆ। ਫਿਰ ਉੱਤੋਂ ਜਿਹੜੇ ਇਹਨਾਂ ਨੇ ਦੂਜੀਆਂ ਪਾਰਟੀਆਂ ਵਾਲਿਆਂ ਨੇ ਨਸ਼ੇ ਵੰਡੇ, ਜੇ ਕਿਸੇ ਘਰ 'ਚ ਨਸ਼ਾ ਵੜ ਗਿਆ ਸਭ ਤੋਂ ਵੱਧ ਦੁਖੀ ਉਸ ਘਰ ਦੀ ਮਹਿਲਾ, ਉਸ ਘਰ ਦੀ ਔਰਤ ਹੁੰਦੀ ਹੈ, ਮਾਂ ਭੈਣ। ਜਾਂ ਭਾਈ ਨਸ਼ਾ ਕਰਦਾ ਹੈ ਜਾਂ ਘਰ ਵਾਲਾ ਹੈ ਤਾਂ ਸਭ, ਜਾਂ ਪੁੱਤ ਹੈ, ਤਾਂ ਮਾਂ ਹੀ ਮਾਂ ਦੁਖੀ ਹੋਊਗੀ ਜਾਂ ਘਰ ਵਾਲੀ ਦੁਖੀ ਹੋਊ ਜਾਂ ਭੈਣ ਦੁਖੀ ਹੋਊ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਸਾਡਾ ਘਰ ਬਰਬਾਦੀ ਵਾਲੇ ਰਾਹ ਤੇ ਚੱਲ ਪਿਆ। ਆਪਾਂ ਇਹ ਬੰਦ ਕਰਨਾ ਕੰਮ, ਆਪਾਂ ਜਵਾਕਾਂ ਨੂੰ ਕੰਮ ਦੇਣਾ ਹੈ। ਦੇਖੋ ਵਿਹਲਾ ਮਨ ਸ਼ੈਤਾਨੀ ਦਾ ਘਰ, ਜਦੋਂ ਵਿਹਲੇ ਰਹਿ ਲੈਂਦੇ ਆ ਤਾਂ ਮਾੜੀ ਸੰਗਤ ਚ ਪਾਉਣ ਵਾਲੇ ਬਹੁਤ ਨੇ ਤੇ ਉਹ ਇੱਧਰ ਉੱਧਰ ਲੈ ਜਾਂਦੇ ਨੇ। ਜੇ ਨੌਕਰੀਆਂ ਮਿਲ ਜਾਣ, ਕੰਮ ਮਿਲ ਜੇ, ਤੜਕੀ ਜਾਣ, ਆਥਣੇ ਕੰਮ ਤੋਂ ਵਾਪਸ ਆਉਣ ਤੇ ਫੇਰ ਆ ਕੇ ਫੇਰ ਨਹੀਂ ਨਸ਼ਾ ਕਰਦੇ ਉਹ, ਫੇਰ ਕੋਈ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ, ਥੱਕ ਕੇ ਆਉਂਦੇ ਨੇ ਜਵਾਕਾਂ ਨਾਲ ਹੱਸ ਖੇਡ ਕੇ ਸੌਂ ਜਾਂਦੇ ਆ ਤੇ ਸਵੇਰੇ ਉੱਠ ਕੇ ਫੇਰ ਕੰਮ ਤੇ ਜਾਂਦੇ ਆ। ਬਾਹਰਲੇ ਮੁਲਕਾਂ 'ਚ ਜਾਂਦੇ ਆ ਤਾਂ ਉੱਥੋਂ ਵੀ ਕੱਢਣ ਲੱਗ ਗਏ ਹੁਣ। ਸੋ ਇਸੇ ਧਰਤੀ ਨੂੰ ਠੀਕ ਕਰਾਂਗੇ। ਹਰਮੀਤ ਸੰਧੂ ਜੀ ਸਾਡੇ ਉਮੀਦਵਾਰ ਨੇ, ਤੀਜੇ ਨੰਬਰ ਦਾ ਬਟਨ ਹੈ ਤੁਹਾਡੇ ਇੱਥੇ ਜਿੱਥੇ ਵੀ ਬੂਥ ਬਣੂਗਾ, ਤੁਸੀਂ ਆਪ ਜਾ ਕੇ ਨਾਲ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਹੋਰ ਪਿੰਡਾਂ 'ਚ ਵੀ ਕਹੋ, ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਦੋਸਤ ਮਿੱਤਰ ਨੇ, ਕਿ ਆਪਾਂ ਵਿਕਾਸ ਵਾਲੇ ਪਾਸੇ ਜਾਣਾ ਹੈ। ਬਹੁਤ ਮਾੜੇ ਦਿਨ, ਬਹੁਤ ਕਾਲੇ ਦਿਨ, ਬਹੁਤ ਝੱਖੜ ਝੁੱਲ ਲਏ ਇਸ ਇਲਾਕੇ ਤੇ, ਡਰ ਡਰ ਕੇ ਬਹੁਤ ਜਿਉਂ ਲਏ ਜੀ, ਬੜੇ ਪਰਚਿਆਂ ਪੁਰਚੇ ਹੋ ਲਏ ਜੀ, ਪਤਾ ਨਹੀਂ ਕੀ ਕੀ ਸਾਡੇ ਤੇ ਜ਼ੁਲਮ ਢਾਹੇ ਇਹਨਾਂ ਨੇ। ਹੁਣ ਬੱਚੇ ਬੱਚਿਆਂ ਨੂੰ ਪੜ੍ਹਾਉਣ ਦਾ ਟਾਈਮ ਆ ਗਿਆ। ਇੱਕ ਜਵਾਕ ਇੱਕ ਘਰ ਚੋਂ ਨੌਕਰੀ ਲੱਗ ਗਿਆ ਨਾ ਜੇ, ਸਾਰੇ ਕਈ ਰਿਸ਼ਤੇਦਾਰਾਂ ਦਾ ਤੇ ਉਸ ਇਲਾਕੇ ਦਾ ਪੂਰਾ ਮਾਹੌਲ ਹੀ ਬਦਲ ਜਾਂਦਾ ਹੈ। ਉਹਨਾਂ ਦੇ ਘਰੇ ਵਧਾਈਆਂ ਦੇਣ ਵਾਲੇ ਪੁੱਛਣ ਆਉਣ ਲੱਗ ਜਾਂਦੇ ਨੇ ਵੀ ਤੁਹਾਡੇ ਜਵਾਕ ਨੇ ਕਿਹੜੀ ਕਿਤਾਬ ਪੜ੍ਹੀ ਸੀ, ਅਸੀਂ ਵੀ ਉਹ ਆਪਦੇ ਬੱਚੇ ਨੂੰ ਪੜ੍ਹਾਵਾਂਗੇ ਤੇ ਸਾਡਾ ਜਵਾਕ ਵੀ ਸਰਕਾਰੀ ਨੌਕਰੀ ਤੇ ਲੱਗ ਜੂ। ਸੋ ਤੀਜੇ ਨੰਬਰ ਦਾ ਬਟਨ ਹੈ, ਝਾੜੂ ਵਾਲਾ ਬਟਨ ਹੈ। ਝਾੜੂ ਦਾ ਕੰਮ ਸਫਾਈ ਕਰਨਾ ਹੈ, ਪਰ ਇਹ ਇਹ ਜਿਹੜਾ ਝਾੜੂ ਹੈ ਇਹ ਇਲਾਕੇ ਦੀ ਸਫਾਈ ਕਰੂਗਾ, ਇਹ ਇਕੱਲੇ ਘਰ ਦੀ ਸਫਾਈ ਨਹੀਂ ਕਰਦਾ, ਇਹ ਇਲਾਕੇ ਦੀ ਸਫਾਈ ਕਰੂਗਾ। ਜਿਹੜਾ ਗੰਦ ਇਹਨਾਂ ਨੇ ਪਾਇਆ ਆ ਦੂਜੀਆਂ ਪਾਰਟੀਆਂ, ਕਾਂਗਰਸ ਵਾਲਿਆਂ ਨੇ, ਅਕਾਲੀ ਵਾਲਿਆਂ ਨੇ, ਬਥੇਰੀ ਵਾਰੀ ਇਹਨਾਂ ਨੇ ਵੋਟਾਂ ਪਾ ਲਈਆਂ।